ਹੁਣ ਤੂੰ ਤਗੜੀ ਹੋਣਾ, ਹੁਣ ਸਿਆਣੀ ਬਣਨਾ ਹੁਣ। ਅੱਛਾ, ਉਹ ਤੇਰੀ ਜ਼ਿੰਮੇਵਾਰੀ ਲਾ ਕੇ ਗਿਆ ਵੀ ਮੇਰੀਆਂ ਧੀਆਂ ਦਾ ਵੀ, ਮੇਰੇ ਪੁੱਤਾਂ ਦਾ ਵੀ ਖਿਆਲ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬਲਦੇਵ ਸਿੰਘ ਜਦੋਂ supneya da ghar ਬਾਈ ਆਇਆ ਸੀਗਾ, ਦੋ ਪੁੱਤ ਇਹਦੇ ਕੀਮਤ ਸਿੰਘ ਤੇ ਅਨਮੋਲ ਸਿੰਘ ਨਿੱਕੇ ਨਿੱਕੇ ਸੀਗੇ। ਇਹ ਬੱਚੇ 2018 ਤੋਂ ਲੈ ਕੇ 2024 ਤੱਕ ਇਹ ਜਿਹੜਾ 6-7 ਸਾਲਾਂ ਦਾ ਸਫ਼ਰ ਆਪਣੇ ਜੀਵਨ ਦਾ ਇੱਥੇ ਪੂਰਾ ਕੀਤਾ। ਇੱਕ ਪੂਰਾ ਭਰਿਆ ਪਰਿਵਾਰ ਆਇਆ ਸੀ ਸਾਡੇ। ਬਲਦੇਵ ਸਿੰਘ, ਇਹਦੇ ਧਰਮ ਪਤਨੀ ਸਾਡੀ ਸੋਨੂ ਕੌਰ ਭੈਣ, ਅਨਮੋਲ ਸਿੰਘ, ਕੀਮਤ ਸਿੰਘ, ਚਾਰੋਂ ਮੈਂਬਰਾਂ ਨੂੰ ਅਸੀਂ ਜਗਰਾਉਂ ਤੋਂ ਝਾਂਸੀ ਰਾਣੀ ਚੌਂਕ ਤੋਂ ਲੈ ਕੇ ਆਏ ਸੀ। ਸਾਨੂੰ ਸੰਗਤ ਵੱਲੋਂ ਦੱਸਿਆ ਗਿਆ ਵੀ ਇੱਥੇ ਇੱਕ ਪਰਿਵਾਰ ਆ, ਵੀ ਬਲਦੇਵ ਸਿੰਘ ਕਿਸੇ ਟਾਈਮ ਰਾਜ ਮਿਸਤਰੀ ਸੀ, ਆਪਣੇ ਬੱਚਿਆਂ ਨੂੰ ਪਾਲਦਾ ਸੀ, ਅਧਰੰਗ ਹੋ ਗਿਆ ਸੀ ਇਹਨੂੰ। ਉਸ ਤੋਂ ਪਹਿਲਾਂ ਘਰ ਵਾਲੀ ਦਿਮਾਗੀ ਅਪਸੈਟ ਹੋ ਗਈ ਸੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ। ਕਿਰਾਏ ਦੇ ਮਕਾਨ 'ਚ ਰਹਿੰਦੇ ਸੀਗੇ, ਮਕਾਨ ਮਾਲਕਾਂ ਨੇ ਵੀ ਘਰ ਖਾਲੀ ਕਰਾ ਲਿਆ, ਸੜਕ ਤੇ ਆ ਗਏ। ਨਾਲ ਬੱਚੇ ਸੀ ਨਿੱਕੇ ਨਿੱਕੇ ਦੋ, ਧੀਆਂ ਤਾਂ ਨਿੱਕੀਆਂ ਨਿੱਕੀਆਂ, ਕਿਵੇਂ ਨਾ ਕਿਵੇਂ ਰਿਸ਼ਤੇਦਾਰਾਂ ਨੇ, ਮਾਮਿਆਂ ਨੇ, ਨਾਨਿਆਂ ਨੇ ਰਲ ਕੇ, ਨਾਨੀ ਨੇ ਵਿਆਹਤੀਆਂ। ਪਰ ਕੀਮਤ ਸਿੰਘ ਆਪਣੇ ਮੰਮੀ ਪਾਪਾ ਦੇ ਨਾਲ ਸੜਕ ਦੇ ਉੱਤੇ ਹੀ, ਫੁੱਟਪਾਥ ਦੇ ਉੱਤੇ ਤੁਰਿਆ ਫਿਰਦਾ, ਖੇਡਦਾ। ਅਨਮੋਲ ਸਿੰਘ ਦੁਕਾਨ ਤੇ ਲੱਗਿਆ ਹੋਇਆ ਕਿਸੇ ਤੇ। ਸਕੂਲੇ ਜਾਣਾ, ਪੜ੍ਹਾਈ ਕਰਨੀ ਤਾਂ ਦੂਰ ਦੀ ਗੱਲ ਸੀ। ਜ਼ਿੰਦਗੀ 'ਚ ਕੋਈ ਸੇਧ ਦੇਣ ਵਾਲਾ ਵੀ ਹੈ ਨਹੀਂ ਸੀ। ਰਿਸ਼ਤੇਦਾਰ ਵੀ ਪੂਰੇ ਸੂਰੇ ਸੀਗੇ, ਮਾਮੇ ਵੀ ਦਿਹਾੜੀ ਕਰਦੇ, ਰੰਗ ਦਾ ਕੰਮ ਕਰਦੇ ਸੀ, ਉਹ ਕਹਿੰਦੇ ਅਸੀਂ ਵੀ ਨਹੀਂ ਕੁਝ ਕਰ ਸਕਦੇ। ਬਲਦੇਵ ਸਿੰਘ ਦੇ ਭਰਾ, ਉਹਨਾਂ ਨਾਲ ਵੀ ਕੋਈ ਸੰਬੰਧ ਨਹੀਂ ਸੀ। ਇਹ ਇੱਥੇ ਰਹਿੰਦਾ ਸੀ ਸਹੁਰੀ, ਪਹਿਲਾਂ ਖੰਨੇ ਸ਼ਹਿਰ ਦਾ ਰਹਿਣ ਵਾਲਾ ਸੀਗਾ, ਉੱਥੋਂ ਵੀ ਨਾਕਾ ਦੇਕਾ ਖਤਮ ਸੀ ਇਹਦਾ, ਮੁੜ ਛੱਡ ਕੇ ਇੱਥੇ ਆ ਗਿਆ ਸੀ। ਇਹ ਬਲਦੇਵ ਸਿੰਘ ਦੇ ਮਾਸੜ ਜੀ ਤੇ ਭਤੀਜਾ ਆਇਆ ਤੇ ਨਾਲ ਭਰਜਾਈ ਆਇਆ। ਧੰਨਵਾਦ ਤੁਹਾਡਾ ਵੀ, ਤੁਸੀਂ ਆਖਰੀ ਸਮੇਂ ਦਰਸ਼ਨ ਕੀਤੇ। ਇਹ ਕੀਮਤ ਸਿੰਘ ਹੈ, ਬਲਦੇਵ ਸਿੰਘ ਦਾ ਛੋਟਾ ਮੁੰਡਾ ਜੀ। ਇਹ ਵੱਡਾ ਮੁੰਡਾ ਅਨਮੋਲ ਸਿੰਘ ਹੈ ਜੀ। ਇਹ ਬਲਦੇਵ ਸਿੰਘ ਦੀਆਂ ਬੇਟੀਆਂ ਵਾ, ਇੱਧਰ ਪਿੱਛੇ ਖੜੀਆਂ। ਅੱਜ ਅੰਤਿਮ ਸੰਸਕਾਰ ਦੇ ਵਿੱਚ ਬੇਟੀ ਆਈ ਹੈ ਨਵਜੋਤ ਕੌਰ, ਮਹਿੰਦਰ ਕੌਰ, ਦਲਜੀਤ ਸਿੰਘ ਜਵਾਈ ਆਇਆ, ਬਲਜੀਤ ਕੌਰ, ਤੇਜ ਕੌਰ, ਬਲਕਰਨ ਸਿੰਘ, ਕੁਲਦੀਪ ਸਿੰਘ, ਰਜਨੀ ਕੌਰ, ਅਮਨਦੀਪ ਕੌਰ ਬੇਟੀ ਤੇ ਭਤੀਜਾ ਉਹਨਾਂ ਦਾ ਆਇਆ ਖੰਨੇ ਤੋਂ, ਤੇ ਅਮਰਜੀਤ ਕੌਰ ਤੇ ਪ੍ਰੇਮ ਲਾਲ ਜੀ ਮਾਸੀ ਮਾਸੜ ਆਏ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰੀਆ। ਬਲਦੇਵ ਸਿੰਘ ਤੇ ਸੋਨੂ ਭੈਣ ਜਦੋਂ ਸਾਡੇ ਕੋਲ ਆਏ, ਬੱਚਿਆਂ ਨੂੰ ਅਸੀਂ ਇੱਥੇ ਪੜ੍ਹਨ ਲਾ ਲਿਆ। ਅਨਮੋਲ ਵੀ ਪੜ੍ਹਾਈ 'ਚ ਬਹੁਤ ਹੁਸ਼ਿਆਰ, ਕੀਮਤ ਸਿੰਘ ਵੀ। ਕੀਮਤ ਸਿੰਘ ਹਮੇਸ਼ਾ ਆਪਣੀ ਕਲਾਸ 'ਚ ਪਹਿਲੇ ਦੂਜੇ ਨੰਬਰ ਤੇ ਆਉਂਦਾ, ਖੇਡਾਂ ਦੇ ਵਿੱਚ ਵੀ ਦੋਨੇ ਬੱਚੇ। ਤੇ ਇਹਨਾਂ ਦੀ ਹਾਲਤ ਬਲਦੇਵ ਸਿੰਘ ਦੀ ਤੇ ਸੋਨੂ ਭੈਣ ਦੀ ਇਹ ਸੀ ਵੀ ਸੋਨੂ ਭੈਣ ਦਾ ਦਿਮਾਗੀ ਟ੍ਰੀਟਮੈਂਟ ਚੱਲਦਾ ਸੀ, ਬਲਦੇਵ ਸਿੰਘ ਅਧਰੰਗ ਹੋਣ ਕਰਕੇ ਚੱਲ ਫਿਰ ਨਹੀਂ ਸਕਦਾ ਸੀ, ਸਰੀਰ ਭਾਰਾ ਹੋਈ ਜਾਂਦਾ ਸੀ, ਇਲਾਜ ਚੱਲਦਾ ਸੀ, ਪਰ ਆਹ ਗੱਲ ਦਾ ਨਹੀਂ ਸੀ ਪਤਾ ਵੀ ਇੱਕਦਮ ਐਡਾ ਵੱਡਾ ਭਾਣਾ ਵਰਤ ਜੂ। ਇਹ ਦੋਨੋਂ ਹਸਬੈਂਡ ਵਾਈਫ ਇੱਥੇ ਟੈਂਪਰੇਰੀ ਵਾਰਡ 'ਚ ਬਾਹਰ ਇਕੱਠੇ ਰਹਿੰਦੇ ਸੀਗੇ, ਆਪਦਾ ਪ੍ਰਸ਼ਾਦਾ ਪਾਣੀ ਛਕਦੇ ਸੀ, ਸੇਵਾ ਕਰਾ ਦਿੰਦੇ ਸੀ, ਭਾਂਡੇ ਧਵਾ ਦਿੰਦੇ ਸੀ। ਪਰ ਬਲਦੇਵ ਸਿੰਘ ਨੂੰ ਦੁਬਾਰਾ ਜਦੋਂ ਅਟੈਕ ਆਇਆ ਬ੍ਰੇਨ ਦਾ, ਇੱਕਦਮ ਬ੍ਰੇਨ ਹੈਮਰੇਜ ਹੋ ਗਿਆ। ਫਟਾਫਟ ਚੱਕ ਕੇ ਹਸਪੀਟਲ 'ਚ ਲੈ ਗਏ, ਇੱਥੇ ਹਸਪੀਟਲ ਦੇ ਵਿੱਚ ਰੱਖਿਆ, ICU ਦੇ ਵਿੱਚ ਰਿਹਾ। ਫਿਰ ਡਾਕਟਰ ਕਹਿੰਦੇ ਜ਼ਿਆਦਾ ਢਿੱਲੇ ਆ, ਵੀ ਵੱਡੇ ਹਸਪਤਾਲ ਭੇਜਣਾ ਪੈਣਾ। ਔਰੀਸਨ ਹਸਪਤਾਲ ਲੈ ਕੇ ਚੱਕ ਕੇ ਔਰੀਸਨ ਦੇ ਵਿੱਚ ਦਾਖਲ ਰੱਖਿਆ। ਹੁਣ ਪਿਛਲੇ ਕਰੀਬ ਲਗਭਗ 1 ਮਹੀਨੇ ਤੋਂ ਔਰੀਸਨ ਹਸਪਤਾਲ ਦੇ ICU ਦੇ ਵਿੱਚ ਵੈਂਟੀਲੇਟਰ ਤੇ ਚੱਲ ਰਹੇ ਸੀ। ਡਾਕਟਰਾਂ ਨੇ ਅੱਜ ਤੋਂ 10-12 ਦਿਨ ਪਹਿਲਾਂ ਹੀ ਕਹਿਤੀ ਸੀ ਗੱਲ ਵੀ ਬਚਣ ਦੇ ਚਾਂਸ ਹੈ ਨਹੀਂ ਗੇ, ਵੀ ਸਰੀਰ ਸਪੋਰਟ ਨਹੀਂ ਕਰ ਰਿਹਾ, ਰਿਸਪੌਂਸ ਨਹੀਂ ਕਰ ਰਿਹਾ ਅੰਦਰੋਂ, ਵੀ ਜਿੰਨਾ ਕੁ ਹੈਗਾ ਉਹ ਮਸ਼ੀਨਾਂ ਨਾਲ ਹੀ ਚੱਲ ਰਿਹਾ। ਤਾਂ ਕੱਲ ਡਾਕਟਰਾਂ ਨੇ ਛੁੱਟੀ ਦੇ ਦਿੱਤੀ ਸੀ, ਇੱਥੇ ਲੈ ਕੇ ਆਏ supneya da ghar. ਬਸ ਇੱਥੇ ਪਹੁੰਚਦੇ ਸਾਰ ਹੀ ਬਲਦੇਵ ਸਿੰਘ ਦੀ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਉਸ ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜੇ। ਅਰਦਾਸ ਕਰਿਓ ਬਾਈ ਬਲਦੇਵ ਸਿੰਘ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਬਲਦੇਵ ਸਿੰਘ ਬਾਈ ਦਾ ਸਫ਼ਰ supneya da ghar ਸੀ ਜਿਹੜਾ, ਉਹ 10/6/2018 ਨੂੰ ਲੈ ਕੇ ਆਏ ਸੀਗੇ। 10/10/2024 ਨੂੰ 6 ਸਾਲ ਤੇ 4 ਦਿਨ ਦਾ ਇਹ ਸਫ਼ਰ ਵੀਰਾ ਸਾਡੇ ਕੋਲੋਂ ਪੂਰਾ ਕਰਕੇ ਚਲਾ ਗਿਆ। ਬਲਦੇਵ ਸਿੰਘ ਦੇ ਬੱਚਿਆਂ ਦੀ ਗੱਲ ਕਰੀਏ, ਬਹੁਤ ਸੂਝਵਾਨ ਨੇ, ਸਿਆਣੇ ਨੇ, ਪੜ੍ਹ ਲਿਖ ਰਹੇ ਨੇ। ਸੋਨੂ ਭੈਣ ਵੀ ਬਹੁਤ ਠੀਕ ਆ, ਬੇਟੀਆਂ ਵਿਆਹੀਆਂ ਹੋਈਆਂ, ਉਹਨਾਂ ਦੇ ਵੀ ਅੱਗੋਂ ਗਾਂਹ ਬੱਚੇ ਆ। ਬਸ ਅਰਦਾਸ ਕਰਿਓ, ਜਿਹੜੀ ਡਿਊਟੀ ਜਾਂਦਾ ਜਾਂਦਾ ਬਲਦੇਵ ਸਿੰਘ ਸਾਡੀ ਲਾ ਕੇ ਗਿਆ, ਆਪਣੇ ਬੇਟਿਆਂ ਦੀ ਦੋਨਾਂ ਦੀ ਅਸੀਂ ਉਹ ਨਿਭਾ ਸਕੀਏ। ਅਸੀਂ ਆਪਣੇ ਇਹਨਾਂ ਦੋਨਾਂ ਹੋਣਹਾਰ ਪੁੱਤਰਾਂ ਦੇ ਸਿਰ ਤੇ ਹੱਥ ਰੱਖਣ ਜੋਗੇ ਹੋਈਏ। ਇਹ ਤਕੜੇ ਹੋ ਕੇ, ਵੱਡੇ ਹੋ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ, ਬਲਦੇਵ ਸਿੰਘ ਦਾ ਨਾਮ ਰੋਸ਼ਨ ਕਰਨ, ਆਪਣੀ ਮਾਂ ਦੀ ਸੰਭਾਲ ਕਰਨ, ਆਪਣੀਆਂ ਭੈਣਾਂ ਦਾ ਸਾਥ ਦੇਣ। ਇਹਦੇ ਲਈ ਤੁਸੀਂ ਵੀ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਬਾਈ ਬਲਦੇਵ ਸਿੰਘ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹੁਣ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ।
ਖਾਲਸਾ waheguru. ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿੰਘ ਹਉ ਸ੍ਰੀ ਹਰਿ ਰਾਏ।
ਬਸ ਠੀਕ।
ਸ੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਵਸਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। Manukhta di Sewa society ਪਰਿਵਾਰ ਦੇ ਪਰਿਵਾਰਕ ਮੈਂਬਰ ਸਰਦਾਰ ਬਲਦੇਵ ਸਿੰਘ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸਰਬੱਤ ਦੇ ਕਾਰਜ ਰਾਸ ਕਰਨੇ, ਇਸ ਮਨੁੱਖਤਾ ਦੀ ਸੇਵਾ society ਪਰਿਵਾਰ ਤੇ ਜੋ ਉਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀ ਸੇਵਾ ਲੇਖੇ ਲਾਉਣੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਰਬੱਤ ਦਾ ਭਲਾ ਕਰਨਾ, ਇਸ ਮਨੁੱਖਤਾ ਦੀ ਸੇਵਾ society ਦੇ ਜੋ ਉਹਨਾਂ ਸੇਵਾ ਕੀਤੀ ਹੈ, ਸੇਵਾ ਸਫਲ ਕਰਨੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜਪੋ ਸਤਨਾਮ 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 ਜੀ।
ਸਤਨਾਮ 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 ਜੀ। ਸਤਨਾਮ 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 ਜੀ। ਜਪੋ ਸਤਨਾਮ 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 ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਬਲਦੇਵ ਸਿੰਘ ਦਾ ਆਪਾਂ ਸਾਰੇ ਅੰਤਮ ਸੰਸਕਾਰ 'ਚ ਸ਼ਾਮਲ ਹੋਏ ਆ। ਉਹਨਾਂ ਦੀ ਅੰਤਮ ਅਰਦਾਸ ਆ ਜਿਹੜੀ ਬਲਦੇਵ ਸਿੰਘ ਜੀ ਦੀ, ਉਹ 20 ਤਰੀਕ ਦਿਨ ਐਤਵਾਰ ਨੂੰ ਹੋਵੇਗੀ ਇਸੇ ਨਗਰ ਦੇ ਵਿੱਚ, ਗੁਰੂ ਘਰ ਦੇ ਵਿੱਚ। ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਜੀ ਸਾਰਿਆਂ ਨੇ। ਸੱਚੇ ਪਾਤਸ਼ਾਹ waheguru ਕਿਰਪਾ ਕਰਨ, ਬਲਦੇਵ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਵੀ ਤੁਸੀਂ 20 ਤਰੀਕ ਨੂੰ ਦਿਨ ਐਤਵਾਰ ਨੂੰ ਅਰਦਾਸ ਦੇ ਵਿੱਚ, ਅੰਤਮ ਅਰਦਾਸ 'ਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। Waheguru ਜੀ ਕਾ ਖਾਲਸਾ, waheguru ਜੀ।